ਇਕ ਓ ਅੰਕਾਰ ਸਤਿਗੁਰ ਪ੍ਰਸਾਦ ਸਲੋਕ ਮਹਲਾ 9 ਗੁਣ ਗੋਬਿੰਦ ਗਾਇਓ ਨਹੀਂ ਜਨਮ ਆਕਾਰth ਕੀਨ ਕਹੋ ਨਾਨਕ ਹਰਿ ਭਜ ਮਨਾ ਜਿਹ ਬਿਦਜਲ ਕੋਮੀਨਾ ਵਿਖੇ ਅਨ ਸਿਓ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕਹੋ ਨਾਨਕ ਬਜ ਹਰ ਮਨਾ ਪਰ ਨ ਜਮ ਕੀ ਫਾਸ ਤਰਨਾ ਪੋ ਓਹੀ ਗਇਓ ਲੀਓ ਜਰਾ ਤਨ ਜੀਤ ਕਹੋ ਨਾਨਕ ਪਜ ਹਰ ਮਨਾ ਔਦ ਜਾਤ ਹੈ ਬੀਤ ਬਿਰਦ ਪਇਓ ਸੋ ਜੈ ਨਹੀਂ ਕਾਲ ਪਹੁੰਚਿਓ ਆਨ ਕਹੋ ਨਾਨਕ ਨਰ ਬਾਵਰੇ ਕਿਉ ਨ ਭਜੈ ਭਗਵਾਨ ਤਨਦਾਰ ਸੰਪਤ ਸਗਲ ਜene ਆਪਣੀ ਕਰਮਾਨ ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨਾ ਪਤ ਤਉ ਉਦਾਰਨ ਪਹਿਰਨ ਹਰ ਅਨਾਥ ਕੇ ਨਾਥ ਕਹੋ ਨਾਨਕ ਤਿਹ ਜਾਨੀਐ ਸਦਾ ਬਾਸ ਤੂੰ ਸਾਥ ਤਨ ਤਨ ਜੇ ਤੋ ਕਉ ਦੀਓ ਤਾਂ ਸਿਉ ਨਹਿ ਹੋ ਨਕੀ ਨਾ ਕਹੋ ਨਾਨਕ ਨਰ ਬਾਵਰੇ ਅਬ ਕਿਉਂ ਡੋਲਤ ਦੀਨਾ ਤਨ ਤਨ ਸੰਪੈ ਸੁਖ ਦਿਓ ਅਰ ਜਹੇ ਨੀਕੇ ਧਾਮ ਕਹੋ ਨਾਨਕ ਸੁਣ ਰੇ ਮਨਾ ਸਿਮਰਤ ਕਾਹਿ ਨਾਰਾਮ ਸਭ ਸੁਖ ਦਾਤਾ RAM ਹੈ ਦੂਸਰ ਨਾਹਿਨ ਕੋਏ ਕਹੋ ਨਾਨਕ ਸੁਣ ਰੇ ਮਨਾ ਤੇ ਸਿਮਰਤ ਗਤ ਹੋਏ ਜੇ ਹਿ ਸੇਮਰਤ ਗਤ ਪਾਈ ਐ ਤੇ ਪਜ ਰੇ ਤੈ ਮੀਤ ਕਹੋ ਨਾਨਕ ਸੁਣ ਰੇ ਮਨਾ ਆਉਦ ਘਟਤ ਹੈ ਨੀਤ ਪੰਜ ਤਾਤ ਕੋ ਤਨ ਰਚਿਓ ਜਾ ਨਾ ਹੋ ਚਤਰ ਸੁਜਾਨੋ ਜਿਹਦੇ ਉਪਜਿਓ ਨਾਨਕਾ ਲੀਨ ਤਾਹੀ ਮੈਂ ਮਾਨ ਕਟ ਕਟ ਮੈਂ ਹਰ ਜੋ ਬਸੈ ਸੰਤਨ ਕਹੇ ਉਪਕਾਰ ਕਹੁ ਨਾਨਕ ਤੇ ਭਜ ਮਨਾ ਪਉਨੇ ਦੇ ਉਤਰਹਿ ਪਾਰ ਸੁਖ ਦੁਖ ਜੇਹ ਪਾਰ ਸੈ ਨਹੀਂ ਲੋਭ ਮੋਹ ਅਬਿਮਾਨ ਕਹੋ ਨਾਨਕ ਸੁਣ ਰੇ ਮਨਾ ਸੋ ਮੂਰਤ ਭਗਵਾਨ ਨ ਉਸਤ ਨਿੰਦਿਆ ਨਾਹੀ ਜਿਹੇ ਕੰਚਨ ਲੋਹਾ ਸਮਾਨ ਕਹੋ ਨਾਨਕ ਸੁਣ ਰੇ ਮਨਾ ਮੁਕਤ ਤਾਹੇ ਤੈ ਜਾਨ ਹਰਖ ਸੋਗ ਜਾ ਕੈ ਨਹੀਂ ਬੈਰੀ ਮੀਤ ਸਮਾਨ ਕਹੋ ਨਾਨਕ ਸੁਣ ਰੇ ਮਾਨ ਮੁਕਤ ਤਾਹੇ ਤੈ ਜਾਨ ਪੈ ਕਾਹੂ ਕੋ ਦੇਤ ਨਹਿ ਨਹਿ ਪਹਿਮਾਨ ਤਿਆਨ ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੀ ਬਖਾਨਾ ਜੇ ਹੈ ਬਿਖਿਆ ਸਗਲੀਤ ਜੀ ਲਿਓ ਵੇਖ ਬੈਰਾਗ ਕਹੋ ਨਾਨਕ ਸੁਣ ਰੇ ਮਨਾ ਤੇ ਨਰ ਮਾਥੇ ਪਾਗ ਜੇ ਹੈ ਮਾਇਆ ਮਮਤਾਤ ਜੀ ਸਭ ਤੇ ਵਹਿਓ ਉਦਾਸ ਕਹੋ ਨਾਨਕ ਸੁਣ ਰੇ ਮਨਾ ਤੇ ਘਟ ਬ੍ਰਹਮਨ ਵਾਸ ਜੇ ਪ੍ਰਾਨੀ ਹਾਂ ਮੈਂ ਤਜੀ ਕਰਤਾ RAM ਪਛਾਨ ਕਹੋ ਨਾਨਕ ਬਹੁ ਮੁਕਤ ਨਾਰ ਇਹ ਮਨ ਸਾਚੀ ਮਾਨ ਪੈਨਾ ਸਾਨ ਦਰਮਤ ਹਰਨ ਕਲ ਮੈਂ ਹਰ ਕੋ ਨਾਮ ਇਸ ਦਿਨ ਜੋ ਨਾਨਕ ਪਜੈ ਸਫਲ ਹੋਏ ਤੇ ਕਾਮ ਜੇ ਬਾਗੁਣ ਗੋਬਿੰਦ ਪਜੋ ਕਾਰਨ ਸੁਣ ਹਾਰਨਾ ਮ ਕਹੋ ਨਾਨਕ ਸੁਣ ਰੇ ਮਨਾ ਪਰਹ ਨ ਜਮਕੈ ਤਾਂ ਜੋ ਪ੍ਰਾਣੀ ਮਮਤਾਤ ਜੈ ਲੋਭ ਮੋਹ ਅਹੰਕਾਰ ਕਹੋ ਨਾਨਕ ਆਪਨ ਤਰੈ ਔਰਨ ਲੇਤੇ ਉਧਾਰ ਜੋ ਸੁਪਨਾ ਯਾਰ ਪੇਖਣਾ ਐਸੇ ਜਗ ਕੋ ਜਾਨ ^{(1)} ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ ਇਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੇ ਤ ਕੋਟਣ ਮੈਂ ਨਾਨਕ ਕੋ ਨਾਰਾਇਣ ਜੇ ਥੀਤ ਜੈਸੇ ਜਲ ਤੇ ਬੁੱਧ ਬੁਦਾਲ ਉਪਜ ਬਿਨ ਸਹਨੀਤ ਜਗ ਰਚਨਾ ਤੈ ਸਿਰਚੀ ਕਹੋ ਨਾਨਕ ਸੁਣ ਮੀਤ ਪ੍ਰਾਨੀ ਕੋ ਚੋ ਨਾ ਚੇਤਈ ਮਦ ਮਾਇਆ ਕੈ ਅੰਧ ਕਹੋ ਨਾਨਕ ਬਿਨ ਹਰ ਭਜਨ ਬਰਤ ਤਾਹੇ ਜਮ ਫੰਦ ਜਾ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੈ ਕਹੋ ਨਾਨਕ ਸੁਣ ਰੇ ਮਨਾ ਦੁਰਲੱਭ ਮਾਨੁਖ ਦੇ ਮਾਇਆ ਕਾਰਨ ਤਾਬ ਹੀ ਮੂਰਖ ਲੋਗ ਅਜਾਣ ਕਹੋ ਨਾਨਕ ਬੇਨ ਹਰਿ ਪਾਜਨ ਬਿਰਥਾ ਜਨਮ ਸਿਰਾਨ ਜੋ ਪ੍ਰਾਨੀ ਇਸ ਦਿਨ ਪਜੈ रूप राम तेहि जान ना हर जन हर अंतर नहीं नानक साची मान ना मन माया मैं फाद रहयो बिसेरेयो गोविंद नाम कहो नानक बिन हर पाजन ਜੀਵਨ ਕੋਨੇ ਕਾਮ ਪ੍ਰਾਨੀ ਰਾਮ ਨਾ ਚੇਤਈ ਮਦ ਮਾਇਆ ਕੈ ਅੰਧ ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੀ ਜਮ ਫੰਧ ਦੁੱਖ ਮੈਂ ਬਹੁ ਸੰਗੀ ਪਏ ਦੁੱਖ ਮੈਂ ਸੰਗ ਨ ਕੋਏ ਕਹੋ ਨਾਨਕ ਹਰਿ ਭਜ ਮਨ ਅੰਤ ਸਹਾਈ ਹੋਏ ਜਨਮ ਜਨਮ ਪਰਮਤ ਫਿਰਿਓ ਮਿਟਿਓ ਨਾਮ ਕੋ ਤ੍ਰਾਸ ਹੋ ਨਾਨਕ ਹਰਿ ਭਜ ਮਨਾਂ ਨਿਰਪੈ ਪਾਵੈ ਵਾਸ ਜਤਨ ਬਹੁਤ ਮੈਂ ਕਰ ਰਹਿਓ ਮਿਟਿਓ ਨ ਮਨ ਕੋ ਮਾਨ ਦੁਰਮਤ ਸਿਆ ਨਾਨਕ ਫਦਿਓ ਰਾਖਲੇ ਹੋ ਭਗਵਾਨ ਬਾਲ ਜਵਾਨੀ ਅਰ ਬਿਰਦ ਫੁਨਾ ਤੀਨੇ ਅਵਸਥਾ ਜਾਨ ਕਹੋ ਨਾਨਕ ਹਰ ਭਜਨ ਬਿਨ ਮਿਰਥਾ ਸਭ ਹੀ ਮਾਨ ਕਰਨੋ ਹੋ ਤੋ ਸੋਨਾ ਕੀਓ ਪਰਿਓ ਲੋਭ ਕੈਹ ਫੰਦ ਨਾਨਕ ਸਮਿਓ ਰਾਮ ਗਇਓ ਹਦ ਕਿਉ ਰੋਵਤ ਅੰਧ ਮਨ ਮਾਇਆ ਮੈਂ ਰਾਮ ਰਹਿਓ ਨਿਕ ਸਤ ਨਾਹੀ ਨਮੀਤ ਨਾਨਕ ਮੂਰਤ ਚਤਰ ਜਉ ਛਾੜਤ ਨਾ ਹੈ ਨ ਪੀਤ ਨਰ ਚਾਹਤ ਕਾਛ ਆਉਰ ਔਰ ਕੀ ਔਰ ਪਈ ਚਤਵਤ ਰਹੇ ਉਠਗਾਉਰ ਨਾਨਕ ਫਾਸੀ ਗਲ ਪਰੇ ਜਤਨ ਬਹੁਤ ਸੁਖ ਕੇ ਕੀਏ ਦੁਖੋ ਕੋ ਕਿਉ ਨ ਕੋਏ ਕਹੋ ਨਾਨਕ ਸੁਣ ਰੇ ਮਨਾ ਹਰ ਪਾਵੇ ਸੋਏ ਜਗਤ ਪੇਖਾਰੀ ਫਿਰਤ ਹੈ ਸਭ ਕੋ ਦਾ ਤਾਰਾਮ ਕਹੋ ਨਾਨਕ ਮਨ ਸਿਮਰਤੇ ਹੈ ਪੂਰਨ ਹੋ ਵਹਿ ਕਾਮ ਝੂਠੇ ਮਾਣ ਕਹਾ ਕਰ ਜਗ ਸੁਪਨੇ ਜਿਉ ਜਾਨ ਇਨ ਮੈਂ ਕਾਛ ਤੇਰੋ ਨਹੀਂ ਨਾਨਕ ਕਹਿ ਉਹ बखान ਗਰਭ ਕਰਤ ਹੈ ਦੇਹ ਕੋਕ ਬਿਨਸਾ ਚਿੰਨ ਮੈ ਮੀਤ ਜੇਹ ਪ੍ਰਾਨੀ ਹਰ ਜਸ ਕਹਿਓ ਨਾਨਕ ਤੇ ਜਗ ਜੀਤ ਜੇ ਕਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨੋ ਤੇਹ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨੋ ਏਕ ਪਗਤ ਪਗਵਾਨ ਜਿਹ ਪ੍ਰਾਨੀ ਕੈ ਨਾਹੇ ਮਨ ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ ਸੁਆਮੀ ਕੋ ਗ੍ਰਹਿ ਜੋ ਸਦਾ ਸੋਨ ਤਜਤ ਨਹੀਂ ਨਿਤ ਨਾਨਕ ਇਹ ਬਿਦ ਹਰਿ ਭਜੋ ਇਕ ਮਨ ਹੋਏ ਇਕ ਚਿਤ ਤੀਰਥ ਬਰਤ ਅਰਦਾਨ ਕਰ ਮਨ ਮਤਰਾ ਗੁਮਾਨ ਨਾਨਕ ਨੇਹ ਫਲ ਜਾਤ ਤਹਿ ਜੋ ਕੁੰਚਰ ਇਸ ਨਾਨਕ ਸਿਰ ਕੰਪਿਓ ਪਾਗ ਡਾਗ ਮਗੇ ਨੈਣ ਜੋਤ ਤੇ ਹੀ ਨ ਕਹੋ ਨਾਨਕ ਇਹ ਵਿਦ ਪਈ ਤਉ ਨ ਹਰ ਰਸ ਲੀਨ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾ ਹੈ ਨਾਨਕ ਥਿਰ ਹਰ ਭਗਤ ਹੈ ਤਿਹ ਰਖੋ ਮਨ ਮਾਹੇ ਜਗ ਰਚਨਾ ਸਭ ਝੋਠ ਹੈ ਜਾਣ ਲੇ ਹੋ ਰੇ ਮੀਤ ਕਹਿ ਨਾਨਕ ਥਿਰ ਨਾਰ ਹੈ ਜੋ ਬਾਲੂ ਕੀ ਪੀਤ ਰਾਮ ਗयो 라ਵਣ ਗयो ਜਾ ਕਉ ਬਹੁ ਪਰਵਾਰ ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ ਚਿੰਤਾ ਤਾਕੀ ਕੀ ਜੀਐ ਜੋ ਅਨਹੋਣੀ ਹੋਏ ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਜੋ ਉਪਜਿਓ ਸੋ ਬੰਸ ਹੈ ਪਰਵਾਜ ਕੈ ਕਾਲ ਨਾਨਕ ਹਰ ਗੁਣ ਗਾਏ ਲੈ ਚਾੜ ਸਗਲ ਜੰਜਾਲ ਦੋਹਰਾ ਬਾਲੋ ਛੋਟਕਿਓ ਬੰਧਨ ਪਰੇ ਕਛੁ ਨਾ ਹੋਤ ਉਪਾਇ ਕਹੋ ਨਾਨਕ ਆਬ ਓਟ ਘਰ ਗਜ ਜੋ ਹੋ ਸਹਾਰੇ ਬਾਲੋ ਹੋ ਆ ਬੰਧਨ ਛੋਟੇ ਸਭ ਕਿਛ ਹੋ ਤੋ ਪਾਏ ਨਾਨਕ ਸਭ ਕਿਛ ਤੁਮਰੇ ਹੱਥ ਮੈਂ ਤੁਮਹੀ ਹੋ ਤੋ ਸਹਾਰੇ ਸੰਗ ਸਖਾ ਸਭ ਤਜ ਗਏ ਕਉ ਨਾ ਨੇਬੇ ਹੋ ਸਾਥ ਕਹੋ ਨਾਨਕ ਇਹ ਬਿਪਤ ਮੈਂ ਇਕ ਇਕ ਰਗਨਾਥ ਨਾਮ ਰਹੋ ਸਾ ਦੂਰ ਰਹੇਓ ਰਹੇਓ ਗੁਰ ਗੋਬਿੰਦ ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤ ਰਾਮ ਨਾਮ ਉਰ ਮੈਂ ਗਹਿਓ गया क्या सम नहीं को से सिमरत संकट मिट दरस तुहारो हारो मुंदावणी महला पंजवा ਥਾਲ ਵਿੱਚ ਤਿੰਨ ਵਸ ਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭਸ ਆਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਦਾਰੋ ਇਹ ਵਸਤ ਤਾ ਜੀ ਨੈ ਜਾਈ ਨਿਤ ਨਿਤ ਰਖ ਔਰ ਤਾਰੋ ਤਮ ਸੰਸਾਰ ਚਰਨ ਲਗ ਤਰੀਐ ਸਬ ਨਾਨਕ ਬ੍ਰਹਮ ਪਸਾਰੋ ਸਲੋਕ ਮਹਲਾ 5 ਤੇਰਾ ਕੀਤਾ ਜਾਤੋ ਨਹੀਂ ਮੈਂ ਨੋਜੋਗ ਕੀਤਾਈ ਮੈਂ ਨਿਰਗੁਣਿਆ ਰੇ ਕੋ ਗੁਣ ਨਹੀਂ ਆਪੇ ਤਰਸ ਪਇਓਈ ਤਰਸ ਪਿਆ ਮੇਹਰਾਮ ਤਹੋਈ ਸਤ ਗੁਰ ਸੱਜਣ ਮਿਲੇ ਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਤੀਵੈ ਹਰੇ ਆ ਤਰ ਸੁਪਿਆ ਮਹਾਰਾਮ ਤਹੋਈ ਸਤ ਗੁਰ ਸੱਜਣ ਮਿਲੇ ਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀ ਵੈ ਹਰੇ ਆ ਰਾਤ